ਹਾਂਜੀ, ਆਪਣੇ ਕੋਲ ਦਸ ਪਸ਼ੂ ਤਾਜ਼ੇ ਸੂਏ ਵਿਕਾਊ ਹੈ ਜੀ। ਇਹ ਨੀਲੀ ਰਾਵੀ ਮੱਝ ਹੈ, ਇਹਦਾ ਰੇਟ ਬਾਨਵੇਂ ਹਜ਼ਾਰ ਰੁਪਈਆ ਜੀ। ਦਸ ਕਿਲੋ ਦੁੱਧ ਤਿਆਰ ਹੋ ਗਿਆ ਜੀ ਇਹਦਾ, ਬਾਰਾਂ ਤੇਰਾਂ ਲੀਟਰ ਦੁੱਧ ਕਰ ਜੂਗੀ ਜੀ। ਬਾਨਵੇਂ ਹਜ਼ਾਰ ਰੁਪਈਆ ਇਹਦਾ ਰੇਟ ਹੈ ਜੀ ਮੱਝ ਦਾ। ਨੀਲੀ ਰਾਵੀ ਮੱਝ ਹੈ, ਤਾਜ਼ੀ ਸੂਈ ਹੋਈ ਹੈ ਜੀ। ਇਹ ਦੂਜੇ ਸੂਏ ਝੋਟੀ ਸੂਈ ਹੈ ਜੀ, ਇਹਦਾ ਅਠੱਤਰ ਹਜ਼ਾਰ ਰੁਪਈਆ ਰੇਟ ਹੈ ਜੀ। ਇਹਦੇ ਮਗਰ ਕੱਟਾ, ਇਹ ਵੀ ਅੱਠ ਕਿਲੋ ਬੋਲਾ ਤਿਆਰ ਹੈ ਜੀ ਉਹਦਾ। ਇਹ ਮੱਝ ਦਾ ਵੀ ਬਾਨਵੇਂ ਹਜ਼ਾਰ ਰੁਪਈਆ ਰੇਟ ਹੈ ਜੀ। ਦਸ ਗਿਆਰਾਂ ਕਿਲੋ ਦੁੱਧ ਤਿਆਰ ਹੈ ਜੀ ਇਹਦਾ, ਤਾਜ਼ੀ ਸੂਈ ਹੋਈ ਹੈ, ਥੱਲੇ ਕੱਟੀ ਹੈ ਜੀ ਇਹਦੇ। ਇਹ ਵੀ ਬਾਨਵੇਂ ਹਜ਼ਾਰ ਰੇਟ ਹੈ ਜਿਹਦਾ, ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ, ਕੋਈ ਗੱਲ ਨਹੀਂ ਜੀ। ਇਹ ਰੇਟ ਫਿਕਸ ਨਹੀਂ ਹੈਗੇ, ਮਾਣ ਤਾਣ ਸਾਰੇ ਪਸ਼ੂਆਂ 'ਚ ਹੋ ਜਾਊਗਾ ਜੀ। ਇਹ ਵੱਡੀ ਮੱਝ ਹੈ ਜੀ, ਗੱਭਣ ਹੈ ਜੀ, ਇਹ ਦੋ ਚਾਰ ਦਿਨ ਸੂਣ 'ਚ ਲੈਂਦੀ ਹੈ, ਭਾਰੀ ਮੱਝ ਹੈ, ਤੇਰਾਂ ਚੌਦਾਂ ਲੀਟਰ ਦੁੱਧ ਵਾਲੀ। ਇਹਦਾ ਵੀ ਰੇਟ ਨੱਬੇ ਹਜ਼ਾਰ ਰੁਪਈਆ ਜੀ। ਇਹ ਜਿਹੜੀ ਮੱਝ ਹੈ ਜੀ, ਇਹ ਵੀ ਗੱਭਣ ਹੈ ਜੀ, ਵੱਡੀ ਮੱਝ ਹੈ, ਇਹ ਵੀ ਨੱਬੇ ਹਜ਼ਾਰ ਦੇ ਨੇੜੇ ਦੇ ਦਾਂਗੇ ਜੀ ਆਪਾਂ। ਇਹ 'ਚ ਜ਼ਿਆਦਾ ਰਿਆਇਤ ਨਹੀਂ ਹੋਊਗੀ। ਵੱਡੀ ਮੱਝ ਹੈ ਜੀ, ਇਹ ਵੀ ਚੌਦਾਂ ਲੀਟਰ ਵਾਲੀ। ਇਹ ਬੈੜੀ ਹੈ ਜੀ, ਪੰਦਰਾਂ ਲੀਟਰ ਦੁੱਧ ਤਿਆਰ ਹੈ, ਤਿੰਨ ਚਾਰ ਦਿਨ ਦੀ ਸੂਈ ਹੋਈ ਹੈ, ਮਗਰ ਬੱਚਾ ਇਹਦੇ ਛੋਟਾ। ਇਹ ਸੱਠ ਹਜ਼ਾਰ ਦੀ ਦੇ ਦਾਂਗੇ ਜੀ। ਤਾਜ਼ੀ ਸੂਈ ਹੋਈ ਹੈ, ਵਧੀਆ ਬੈੜੀ ਹੈ ਜੀ ਇਹ।